ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਪੱਤਰਕਾਰ Raja Kotli ਦੀ ਇਸ ਰਿਪੋਰਟ ਦੇ ਨਾਲ ਕੱਥੂ ਨੰਗਲ ਤੋਂ ਚਵਿੰਡਾ ਦੇਵੀ ਰੋਡ ਤੇ ਹੋਇਆ ਭਿਆਨਕ ਐਕਸੀਡੈਂਟ, ਮੋਟਰਸਾਈਕਲ ਅਤੇ ਟਿੱਪਰ ਦੇ ਵਿਚਕਾਰ ਹੋਇਆ ਐਕਸੀਡੈਂਟ। ਰਮਨ ਕੁਮਾਰ ਦੀ ਮੌਕੇ ਤੇ ਹੋ ਗਈ ਮੌਤ, ਜਿਸ ਦੀ ਉਮਰ 20 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ ਅਤੇ ਉਸ ਦਾ ਜੀਜਾ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਹੈ, ਜੋ ਜੇਰੇ ਇਲਾਜ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਵਿੱਚ ਭੇਜਿਆ ਗਿਆ ਹੈ। ਅੱਜ ਦੁਰਗਾ ਅਸ਼ਟਮੀ ਪੂਜਾ ਦੌਰਾਨ ਹਰ ਕੋਈ ਮੰਦਿਰ ਦੇ ਵਿੱਚ ਜਾ ਕੇ ਨਤਮਸਤਕ ਹੋ ਰਹੇ ਹਨ। ਇਸੇ ਤਰ੍ਹਾਂ ਹੀ ਇਹ ਨੌਜਵਾਨ ਵੀ ਕੱਥੂ ਨੰਗਲ ਤੋਂ ਚਵਿੰਡਾ ਦੇਵੀ ਮੰਦਿਰ ਨਤਮਸਤਕ ਹੋਣ ਵਾਸਤੇ ਚਵਿੰਡਾ ਦੇਵੀ ਮੰਦਿਰ ਜਾ ਰਹੇ ਸੀ। ਰਸਤੇ ਵਿੱਚ ਇੱਕ ਟਿੱਪਰ ਦੇ ਨਾਲ ਐਕਸੀਡੈਂਟ ਹੋਣ ਕਰਕੇ ਰਮਨ ਕੁਮਾਰ ਦੀ ਮੌਕੇ 'ਤੇ ਮੌਤ ਹੋ ਗਈ ਅਤੇ ਉਸ ਦਾ ਜੀਜਾ ਜੋ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਵਿੱਚ ਭੇਜਿਆ ਗਿਆ ਹੈ। ਮੌਕੇ 'ਤੇ ਪਹੁੰਚ ਕੇ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਅਤੇ ਟਰੱਕ ਡਰਾਈਵਰ ਨੂੰ ਕੀਤਾ ਕਾਬੂ। ਪੁਲਿਸ ਦਾ ਕਹਿਣਾ ਹੈ ਕਿ ਬਿਆਨਾਂ ਦੇ ਆਧਾਰ 'ਤੇ ਜੋ ਵੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇਗੀ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਅੱਜ ਕੱਲ੍ਹ ਬਹੁਤ ਤੇਜ਼ ਹਾਈਵੇ ਦੇ ਉੱਤੇ ਗੱਡੀਆਂ ਚੱਲਦੀਆਂ ਹਨ, ਜਿਨ੍ਹਾਂ ਨੂੰ ਜਿਹੜਾ ਆ ਧਿਆਨ ਦੇ ਨਾਲ ਹੀ ਆਪ ਵੀ ਚੱਲਣਾ ਚਾਹੀਦਾ ਹੈ। ਇਸੇ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਨੌਜਵਾਨ ਜਿਹੜੇ ਨੇ ਉਹ ਜਾ ਰਹੇ ਸੀ ਮੱਥਾ ਟੇਕਣ ਅਸ਼ਟਮੀ ਵਾਲੇ ਦਿਨ ਚਵਿੰਡਾ ਦੇਵੀ ਮਾਤਾ ਦੇ ਮੰਦਿਰ 'ਚ। ਜਦੋਂ ਕੱਥੂ ਨੰਗਲ ਦੇ ਲਾਗੇ ਪਹੁੰਚਦੇ ਆ ਤੇ ਉਹਨਾਂ ਦਾ ਇੱਕ ਤੇਜ਼ ਆਉਂਦੀ ਟਿੱਪਰ ਦੇ ਨਾਲ, ਜਿਸ ਦੀਆਂ ਉਹਨਾਂ ਨੇ ਇਹ ਦੱਸਿਆ ਕਿ ਬ੍ਰੇਕਾਂ ਵੀ ਸ਼ਾਇਦ ਫੇਲ ਸੀ ਤੇ ਇਸ ਤੇਜ਼ ਆਉਂਦੀ ਰਫ਼ਤਾਰ ਨੇ ਇਸ ਟਰੱਕ ਨੇ ਜਿਹੜਾ ਆ ਉਹ ਮੋਟਰਸਾਈਕਲ ਨੂੰ ਦਰੜ ਦਿੱਤਾ, ਜਿਹਦੇ 'ਚ ਨੌਜਵਾਨ 20 ਸਾਲਾ ਨੌਜਵਾਨ ਰਮਨ ਦੀ ਜਿਹੜੀ ਇਹ ਮੌਕੇ 'ਤੇ ਮੌਤ ਹੋ ਗਈ ਤੇ ਉਸ ਦੇ ਨਾਲ ਉਸ ਦਾ ਜੀਜਾ ਵੀ ਸੀ, ਜਿਸ ਦੀ ਜਿਹੜਾ ਆ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਤੇ ਉਹਨੂੰ ਹਸਪੀਟਲ ਦੇ ਵਿੱਚ ਜੇਰੇ ਇਲਾਜ ਅੰਮ੍ਰਿਤਸਰ ਭੇਜ ਦਿੱਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਉਸ ਟਿੱਪਰ ਦੀਆਂ, ਜਿਸ ਦੇ ਥੱਲੇ ਅਜੇ ਵੀ ਜਿਹੜਾ ਆ ਮੋਟਰਸਾਈਕਲ ਫਸਿਆ ਹੋਇਆ ਹੈ ਤੇ ਮੋਟਰਸਾਈਕਲ ਨੂੰ ਕੱਢਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਕੀ ਜਿਹੜਾ ਆ ਉਹ ਥਾਣੇ ਪਹੁੰਚ ਚੁੱਕੇ ਨੇ ਲੋਕ ਤੇ ਗੱਲਬਾਤ ਜਿਹੜੀ ਹੈ ਉਹ ਕਰ ਲੈਂਦੇ ਆ ਕਿ ਕੀ ਕਹਿੰਦੇ ਨੇ ਪਰਿਵਾਰ ਵਾਲੇ ਤੇ SHO ਸਾਹਿਬ।
ਮੇਰਾ ਨਾਮ ਜੀ ਭਾਜੀ ਹਰਜਿੰਦਰਪਾਲ।
ਕਿਹੜਾ ਪਿੰਡ?
ਕਥੂ ਨੰਗਲ ਜੀ।
ਕੀ ਮਾਮਲਾ ਜੀ?
ਮਾਮਲਾ ਇਹ ਹੈ ਜੀ, ਮੇਰਾ ਭਤੀਜਾ ਜਿਹੜਾ ਤੇ ਸਾਡਾ ਪ੍ਰਾਹੁਣਾ ਸੀ, ਨਾਲ ਸਾਡੇ ਜਵਾਈ ਭਾਈ ਸੀ, ਇਹ ਚਲੋ ਚਵਿੰਡਾ ਦੇਵੀ ਜਾ ਰਹੇ ਸੀ ਮੰਦਿਰ 'ਚ ਤੇ ਰਾਹ 'ਚ ਇਹਨਾਂ ਦਾ ਐਕਸੀਡੈਂਟ ਹੋ ਗਿਆ ਟਰੱਕ ਦੇ ਨਾਲ ਤੇ ਭਤੀਜੇ ਮੇਰੇ ਦੀ ਡੈਥ ਹੋ ਗਈ ਹੈ। ਹਾਂਜੀ।
ਕਾਰਨ ਕੀ ਰਿਹਾ ਐਕਸੀਡੈਂਟ ਦਾ?
ਕਾਰਨ ਐਕਸੀਡੈਂਟ ਦਾ ਇਹ ਵੀ ਇਹ ਮੋਟਰਸਾਈਕਲ ਤੇ ਜਾ ਰਹੇ ਸੀ ਦੋਵੇਂ ਜਾਣੇ, ਭਾਜੀ ਪ੍ਰਾਹੁਣਾ ਸਾਡਾ ਵੀ ਤੇ ਭਤੀਜਾ ਮੇਰਾ ਵੀ। ਇਹ ਟਰੱਕ ਵਾਲਾ ਜਿਹੜਾ ਸੀ, ਨਾ ਤੇ ਇਹਦੀ ਬ੍ਰੇਕ ਹੈਗੀ ਸੀ ਤੇ ਨਾ ਇਹ ਮਤਲਬ ਇਹਦੇ ਕੋਲ ਲਾਇਸੈਂਸ ਵੀ ਨਹੀਂ ਹੈਗਾ ਵੀ ਇਹਦੇ ਕੋਲ, ਇਹ ਬ੍ਰੇਕਾਂ ਵੀ ਫੇਲ ਆ ਗੱਡੀ ਦੀਆਂ। ਆਹੋ, ਇਹ ਕੱਸ ਕੇ ਜਾ ਰਹੇ ਸੀ, ਇਹਨਾਂ ਟਰੱਕ ਜਿਹੜਾ ਆ ਮਗਰੋਂ ਇਹਨੇ ਮਤਲਬ ਉੱਤੇ ਚੜਾ ਦਿੱਤਾ ਟਰੱਕਾਂ ਦੇ ਉੱਤੇ ਤੇ ਲੰਘ ਗਿਆ ਤੇ ਜਦ ਮੌਕੇ ਤੇ ਉਹਦੀ ਵਿਚਾਰੇ ਦੀ ਡੈਥ ਹੋ ਗਈ। ਹਾਂਜੀ।
ਕੀ ਉਮਰ ਕਿੰਨੀ ਆ?
ਉਮਰ 20 ਕੁ ਸਾਲ ਹੈਗੀ ਹੈ ਜੀ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਕਰਦੇ ਵੀ ਇਹਨਾਂ ਨੂੰ ਕੋਈ ਨਾ ਕੋਈ ਸਰਸੀ ਤੌਰ ਤੇ ਇਨਸਾਫ ਚਾਹੀਦਾ। ਅੱਗੇ ਵਿਚਾਰੇ ਮਾਰੇ ਮਾਤਰ ਹੋ ਗਏ, ਇਹਨਾਂ ਦੇ ਪਿਓ ਦੀ ਵੀ ਡੈਥ ਹੋ ਚੁੱਕੀ ਆ ਤੇ ਇਹਨਾਂ ਦੇ
ਕਾਰਵਾਈ ਕੀਤੀ ਜਾ ਰਹੀ ਪੁਲਿਸ ਵੱਲੋਂ?
ਕਾਰਵਾਈ ਹਜੇ ਕੋਈ ਕਾਰਵਾਈ ਤੇ ਉਹੋ ਜਿਹੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਉਹਦਾ ਤੇ ਸਰਸੀ ਤੌਰ ਤੇ 4 ਵਜੇ ਦਾ ਇੱਥੇ ਭਾਲਿਆ ਹੈ ਤੇ ਸਰਸੀ ਤੌਰ ਤੇ ਇੱਥੇ ਹਜੇ ਉਹਨੂੰ ਜੇਲ੍ਹ ਨਹੀਂ ਦਿੱਤਾ, ਬੈਠਾ ਉੱਥੇ, ਉਹਦੀ ਜ਼ਮਾਨਤ ਭਰਨ ਤੱਕ ਜਾਂਦੇ ਆ। ਬਾਕੀ ਸਾਡੇ ਹਜੇ ਕੋਈ ਕਾਰਵਾਈ ਮਾਰੇ ਮਾਤਰ ਹੈਗੇ। ਅੱਗੇ ਉਹਨਾਂ ਦੇ ਪਿਓ ਦੇ ਨਾਲ ਵੀ ਡੈਥ ਹੋ ਚੁੱਕੀ, 2-3 ਸਾਲ ਹੋ ਗਿਆ ਤੇ ਬਾਅਦ ਚ ਸਾਡੀ ਅਸੀਂ ਗੁੱਡੀ ਆਪਣੀ ਦਾ ਕੀਤਾ ਸੀ, ਹਜੇ 6 ਮਹੀਨੇ 2 ਸਾਲ ਹੀ ਹੋਇਆ ਵਿਆਹ ਨੂੰ ਤੇ ਵਿਚਾਰੇ ਦਾ ਏਦਾਂ ਪ੍ਰਾਹੁਣਾ ਵੀ ਸਾਡਾ ਹੋ ਗਿਆ ਤੇ ਬੱਚੇ ਮੇਰੇ ਘਰ ਪਰਿਵਾਰ ਦੇ ਵਿੱਚ ਸਾਂਝੇ ਥਾਂ ਤੇ ਰਹਿ ਰਹੇ ਆ ਤੇ ਮੈਂ ਉਹਨਾਂ ਵਿਚਾਰਿਆਂ ਨੂੰ ਆਪਣੇ ਸਿਰ ਤੇ ਚਲੋ ਉਹਨਾਂ ਵਿਚਾਰਿਆਂ ਨੂੰ ਸਾਂਭਿਆ ਤੇ ਮਜ਼ਦੂਰ ਬੰਦਾ ਆ ਤੇ ਦਿਹਾੜੀਦਾਰ ਬੰਦਾ ਆ ਤੇ ਉਹ ਇਕੱਲਾ ਕਰਾਂਗਾ ਤੇ ਨਾਲੇ ਆਪਣਾ ਘਰ ਪਰਿਵਾਰ ਤੇ ਨਾਲੇ ਵਿਚਾਰੇ ਉਹਨਾਂ ਦਾ ਨਾਲ ਪਾਲਣਾ ਆ। ਤੇ ਅੱਜ ਉਹ ਦੋ ਭਰਾ ਸੀ, ਇੱਕ ਦੇ ਵਿਚਾਰੇ ਦਾ ਨਾਲ ਆ ਭਾਣਾ ਵਰਤ ਗਿਆ ਤੇ ਉਹਦੇ ਵਿਚਾਰੇ ਦੀ ਡੈਥ ਹੋ ਗਈ ਹੈ ਮੌਕੇ ਦੇ ਉੱਤੇ। ਤੇ ਭਾਬੀ ਸਾਡੀ ਵਿਧਵਾ ਵਿਚਾਰੀ, ਉਹਦੀ ਹਜੇ ਤੱਕ ਨਾ ਕੋਈ ਪੈਨਸ਼ਨ ਲੱਗੀ, ਨਾ ਕੋਈ ਗੱਲ, ਨਾ ਕੋਈ ਬਾਤ ਵਿਚਾਰੀ। ਤੇ ਉਹ ਪਹਿਲੇ ਘਰ ਪਰਿਵਾਰ ਦੇ ਵਿੱਚ ਵੱਡ ਵਡੇਰੇ ਵੱਡਿਆਂ ਦੇ ਵੇਲੇ ਦੇ ਕਮਰੇ ਦੇ ਵਿੱਚ ਵਿਚਾਰੇ ਆਪਣੇ ਟਾਈਮ ਦੇ ਆ ਕੱਢਣ ਤੇ ਸਾਡੇ ਨਾਲ ਭਾਣਾ ਵਰਤ ਗਿਆ ਤੇ ਸਾਨੂੰ ਇਨਸਾਫ ਚਾਹੀਦਾ ਆ।
ਹਾਂਜੀ ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਤੇ ਥਾਣਾ ਦੱਸੋ, ਉਹਦਾ ਦੱਸੋ।
ਮੇਰਾ ਨਾਮ ਪ੍ਰੋਬੇਸ਼ਨ ਸਬ ਇੰਸਪੈਕਟਰ ਮਨਪ੍ਰੀਤ ਸਿੰਘ ਤੇ ਮੈਂ ਥਾਣਾ ਕੱਥੂ ਨੰਗਲ ਵਿੱਚ ਪੋਸਟਡ ਹਾਂ।
ਇਹ ਜਿਹੜਾ ਐਕਸੀਡੈਂਟ ਹੋਇਆ ਜੀ, ਕੀ ਮਾਮਲਾ ਸਾਰਾ?
ਇਹ ਮਾਮਲਾ ਅੱਜ ਸਾਨੂੰ ਸ਼ਾਮ ਨੂੰ ਇੱਕ ਖਬਰ ਮਿਲੀ ਸੀ ਕਿ ਇੱਕ ਕੱਥੂ ਨੰਗਲ ਤੋਂ ਚਵਿੰਡਾ ਦੇਵੀ ਰੋਡ ਤੇ ਇੱਕ ਟਿੱਪਰ ਤੇ ਇੱਕ ਮੋਟਰਸਾਈਕਲ ਦੇ ਵਿੱਚ ਵਿਚਕਾਰ ਐਕਸੀਡੈਂਟ ਹੋਇਆ ਹੈ, ਜਿਹਦੇ ਵਿੱਚ ਮੈਂ ਮੌਕੇ ਤੇ ਗਿਆ ਤੇ ਜਿੱਥੇ ਦੇਖਿਆ ਕਿ ਦੋ ਨੌਜਵਾਨ ਹੈ ਜਿਹੜੇ ਗੰਭੀਰ ਜ਼ਖਮੀ ਹੋਏ ਸੀਗੇ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਉੱਥੋਂ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ, ਜਿੱਥੇ ਇੱਕ ਵਿਅਕਤੀ ਦੀ ਜਿਹੜੀ ਹੈ ਮੌਕੇ ਤੇ ਮੌਤ ਹੋ ਗਈ ਹੈ ਤੇ ਇੱਕ ਵਿਅਕਤੀ ਆ ਉਹ ਜਿਹੜਾ ਗੰਭੀਰ ਜ਼ਖਮੀ ਹੈ, ਜਿਹੜਾ ਜੇਰੇ ਇਲਾਜ ਹੈ। ਮੌਕੇ ਦੇ ਉੱਤੇ ਜਿਹੜਾ ਟਿੱਪਰ ਹੈ ਤੇ ਮੋਟਰਸਾਈਕਲ ਹੈ, ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ ਤੇ ਪਰਿਵਾਰ ਦੇ ਮੈਂਬਰਾਂ ਦੇ ਬਿਆਨ ਤੇ ਆਧਾਰ ਤੇ ਜੋ ਵੀ ਬਣਦੀ ਕਾਰਵਾਈ ਹੋਏਗੀ ਕਾਨੂੰਨ ਮੁਤਾਬਕ, ਉਹ ਅਮਲ ਵਿੱਚ ਲਿਆਂਦੀ ਜਾਏਗੀ।